ਮੇਰਾ ਨਾਮ ਓਮਪ੍ਰੀਤ ਸਿੰਘ, ਮੁੱਖ ਸਲਾਹਕਾਰ ਦੋਧੀ ਡੇਅਰੀ ਯੂਨੀਅਨ ਪੰਜਾਬ। ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦਾ ਤੇ ਅੱਜ ਜੋ ਸਾਡਾ ਇੱਕ ਵਿਸ਼ਾ ਸੀਗਾ ਵੀ ਸਰਕਾਰ ਤਾਈਂ ਪਹੁੰਚ ਕਰਨੀ ਆ ਅਸੀਂ ਵੀ ਸਾਡੇ ਜਿਹੜੇ ਦੁੱਧ ਦੇ ਰੇਟਾਂ ਨੂੰ ਲੈ ਕੇ ਸਾਨੂੰ ਬਹੁਤ ਵੱਡੀ ਮਾਰ ਪੈ ਰਹੀ ਆ। ਜਿੱਥੇ ਸਾਡੇ ਦੋਧੀ ਵਾਲਾ ਦੁੱਧ ਵੀਰ, ਦੁੱਧ ਵਾਲੇ ਵੀਰ ਮੰਦੇ ਦੇ ਹੇਠ ਆ ਰਹੇ ਆ, ਉੱਥੇ ਕਿਸਾਨ ਭਰਾ ਵੀ ਬਹੁਤ ਮੰਦੇ ਦੇ ਹੇਠ ਆ ਰਹੇ ਆ। ਕਿਸਾਨ ਦਿਨੋਂ ਦਿਨ ਇਹ ਦੁੱਧ ਦੇ ਧੰਦੇ ਨੂੰ ਛੱਡਣਾ ਚਾਹੁੰਦੇ ਆ। ਉਹਦਾ ਕਾਰਨ ਸਿਰਫ ਇਹੀ ਆ, ਕਾਰਪੋਰੇਟ ਘਰਾਣੇ ਆਪਦੀ ਮਰਜ਼ੀ ਦੇ ਦੁੱਧ ਦਾ ਰੇਟ ਖਰੀਦ ਖਰੀਦ ਕਰ ਰਹੇ ਆ। ਸਾਡੇ ਵਰਗੇ ਕਿਸੇ ਭਰਾ ਨੂੰ ਜਾਂ ਕਿਸਾਨਾਂ ਨੂੰ ਕਿਸੇ ਨੂੰ ਕੋਈ ਰੇਟ ਨਹੀਂ ਦੇ ਰਹੇ। ਅਸੀਂ ਇੱਕ ਯੂਨੀਅਨ ਦੇ ਤੌਰ ਤੇ ਡੀਸੀ ਸਾਹਿਬ ਕੋਲੇ, ਗੁਰਤੇਜ ਸਿੰਘ ਐਮਐਲਏ ਸਾਹਿਬ ਕੋਲੇ ਪਹੁੰਚ ਕਰ ਰਹੇ ਹਾਂ ਤਾਂ ਜੋ ਸਾਡੀਆਂ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਵੇ। ਜੇ ਇਹ ਇਹਨਾਂ ਤੱਕ ਹੱਲ ਨਹੀਂ ਹੁੰਦਾ, ਅਸੀਂ ਹੋ ਸਕਦਾ ਇਸ ਤੋਂ ਵੱਡਾ ਸੰਘਰਸ਼ ਵੀ ਕਰ ਸਕੀਏ। ਤਿੱਖਾ ਕਰਦੇ ਰਵਾਂਗੇ, ਸੰਘਰਸ਼ ਅਸੀਂ ਕਰਦੇ ਜਾਵਾਂਗੇ। ਹੋ ਸਕਦਾ ਸਾਨੂੰ ਕਿਸਾਨਾਂ ਨੂੰ ਨਾਲ ਲੈ ਕੇ ਧਰਨੇ ਵੱਡੇ ਪੱਧਰ ਤੇ ਲਾਉਣੇ ਪੈਣ ਤੇ ਅਸੀਂ ਲਾਵਾਂਗੇ ਤਾਂ ਜੋ ਸਾਨੂੰ ਦੁੱਧ ਦਾ ਰੇਟ ਮਿਲ ਸਕੇ, ਸਾਡੇ ਜਿਹੜੇ ਧੰਦੇ ਬਚ ਸਕਣ।